ਘਰ 'ਚ ਕਿਉਂ ਕਰਨਾ ਪਿਆ ਬਜ਼ੁਰਗ ਮਾਂ ਦਾ ਅੰਤਿਮ ਸੰਸਕਾਰ?
ਉਸ ਦਿਨ ਤੋਂ ਹੀ ਸਾਡੇ ਮਾਤਾ ਜੀ ਬਿਮਾਰ ਸੀਗੇ। ਬਿਆਸ ਦਰਿਆ ਨੇ ਬਹੁਤ ਹੀ ਤਬਾਹੀ ਮਚਾਈ ਆ। ਤੁਸੀਂ ਦੇਖ ਹੀ ਰਹੇ ਹੋ, ਘਰ ਵੀ ਬਹੁਤ ਆਏ ਆ।
ਕਈ ਘਰਾਂ ਨੂੰ ਬੇਘਰ ਕਰ ਚੁੱਕਿਆ ਬਿਆਸ ਦਰਿਆ ਦਾ ਪਾਣੀ।
ਪਾਣੀ ਦੇ ਹੇਰਵੇ ਨਾਲ ਹੋਏ ਆ। ਮਾਤਾ ਵੀ ਤੁਰ ਗਈ ਆ, ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ। ਜਿਸ ਤਰ੍ਹਾਂ ਅੱਗੇ ਦਵਾਈ ਚੱਲਦੀ ਸੀ ਤੇ ਕੁਛ ਟਾਈਮ ਤੱਕ ਕੱਢ ਜਾਂਦੇ। ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ, ਕੋਈ ਆਹੀ ਤੇ ਨਹੀਂ ਸੁਣਿਆ ਅੱਜ ਤੱਕ ਕਿ ਕਿਸੇ ਨੇ ਘਰ 'ਚ ਸੰਸਕਾਰ ਕੀਤਾ ਹੋਊਗਾ।
ਹੁਣ ਘਰਾਂ 'ਚ ਪਾਣੀ ਕਾਰਨ ਵਿਛ ਰਹੇ ਨੇ ਸੱਥਰ।
ਮਜਬੂਰੀ ਦੇ ਕਾਰਨ ਹੀ ਸਾਨੂੰ ਆਪਣੇ ਤਾਈ ਜੀ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ, ਕਿਉਂਕਿ ਪਾਣੀ ਦੇ ਨਾਲ ਹਾਲਾਤ ਜਿਹੜੇ ਸੀ ਉਹ ਬਹੁਤ ਜ਼ਿਆਦਾ ਖਰਾਬ ਹੋਏ ਸੀ।
ਹੜ੍ਹਾਂ 'ਚ ਫਸਲ ਦੀ ਹੋਈ ਤਬਾਹੀ ਨਾ ਸਹਾਰਦਿਆਂ ਬਜ਼ੁਰਗ ਮਾਂ ਨੇ ਛੱਡੇ ਸਾਹ।
ਸਾਡੇ ਸਿਵੇ ਵੇਖੋ ਜਾ ਕੇ ਨਕਾ ਨੱਕ ਡੁੱਬੇ ਪਏ ਆ। ਕੋਈ ਇੱਥੇ ਸੁੱਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸੇ ਨੂੰ ਲਿਜਾ ਸਕੀਏ। ਜੇ ਟਾਈਮ ਸਿਰ ਚੱਲ ਜਾਂਦੀ ਤੇ ਖਰਿਆ ਬਚ ਜਾਂਦੀ। ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ, ਅਜੇ ਮਾਤਾ ਦਾ ਸਵੇਰੇ ਚੌਥਾ ਵਾ, ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ, ਆਖਰੀ ਸਾਹ ਤੇ ਆ।
ਪਰਿਵਾਰ ਨੇ ਪ੍ਰਸ਼ਾਸਨ ਅਤੇ ਸਰਕਾਰ ਤੇ ਖੜੇ ਕੀਤੇ ਵੱਡੇ ਸਵਾਲ।
ਬਿਆਸ ਦਰਿਆ ਲਗਾਤਾਰ ਹੀ ਕਹਿਰ ਢਾਹ ਰਿਹਾ, ਪਾਣੀ ਜ਼ਿਆਦਾ ਤੋਂ ਜ਼ਿਆਦਾ ਰੋਜ਼ ਦੀ ਰੋਜ਼ ਪਾਣੀ ਵਧ ਹੀ ਰਿਹਾ। ਐਂ ਜਾਪਦਾ ਜਿਵੇਂ ਹਰੀਕੇ ਤੋਂ ਪਾਣੀ ਬੰਦ ਕਰਕੇ ਪਹਿਲਾਂ ਸਾਨੂੰ ਇੱਧਰ ਮਾਰਿਆ ਜਾਂਦਾ ਤੇ ਮੁੜ ਕੇ ਜਦੋਂ ਸਾਡੇ ਵਾਲਾ ਕੰਮ ਹੋ ਜਾਂਦਾ, ਮੁੜ ਕੇ ਅਗਲੇ ਬੰਨੇ ਨੂੰ ਤੋਰਿਆ ਜਾਂਦਾ ਪਾਣੀ ਇਹ।
ਸ਼ਮਸ਼ਾਨ ਘਾਟ 'ਚ 5-5 ਫੁੱਟ ਪਾਣੀ ਭਰੇ ਹੋਣ ਕਾਰਨ ਬੇਬਸ ਪਰਿਵਾਰ ਨੇ ਬਜ਼ੁਰਗ ਮਾਂ ਦਾ ਘਰ ਦੇ ਵਿਹੜੇ 'ਚ ਕੀਤਾ ਅੰਤਿਮ ਸੰਸਕਾਰ।
ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ ਹੈ?
ਸਤਨਾਮ ਸਿੰਘ ਮੇਰਾ ਨਾਮ ਹੈ, ਖਾਲਸਾ ਵਾਹਿਗੁਰੂ ਫਤਿਹ। ਤੇ 11/8/2025 ਤੋਂ ਸਾਡੇ ਹੜ੍ਹ ਆਇਆ ਹੋਇਆ ਵਾ। ਉਸ ਦਿਨ ਤੋਂ ਹੀ ਸਾਡੇ ਮਾਤਾ ਜੀ ਬਿਮਾਰ ਸੀਗੇ। ਬਿਆਸ ਦਰਿਆ ਨੇ ਬਹੁਤ ਹੀ ਤਬਾਹੀ ਮਚਾਈ ਆ। ਤੁਸੀਂ ਦੇਖ ਹੀ ਰਹੇ ਹੋ, ਘਰ ਵੀ ਬਹੁਤ ਆਏ ਆ। ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਪੈ ਗਏ ਆ, ਟੈਨਸ਼ਨ ਲੈ ਗਏ। ਤੇ ਜੋ 17/9/2025 ਨੂੰ ਅਸੀਂ SULTANPUR LODHI ਨੂੰ ਦਾਖਲ ਕਰਵਾਇਆ ਸੀ, ਉਹਨਾਂ ਦੀ ਡੈਥ ਹੋ ਗਈ ਆ। ਤੇ ਚਾਰੋਂ ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਵਾ। ਵਾਹਿਗੁਰੂ ਖਾਲਸਾ ਵਾਹਿਗੁਰੂ।
ਕਿੰਨੀ ਜ਼ਮੀਨ ਜਿਹੜੀ ਹੈ ਤੁਹਾਡੀ ਖਰਾਬ ਹੋਈ ਹੈ?
ਮੈਂ 45 ਕਿੱਲੇ ਝੋਨਾ ਲਾਇਆ ਸੀ, ਸਾਰਾ ਹੀ ਤਬਾਹ ਹੋ ਗਿਆ ਜੀ। ਹਾਂਜੀ, ਉਹ ਟੈਨਸ਼ਨ ਲਈ ਉਹਨਾਂ ਨੇ, ਉਹ ਟੈਨਸ਼ਨ ਦਾ ਕਰਕੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਉਹਨਾਂ ਦੀ ਡੈਥ ਹੋ ਗਈ।
ਇੱਥੋਂ ਲਿਜਾਣ ਦਾ ਕੋਈ ਸਾਧਨ ਨਹੀਂ ਮਿਲਿਆ?
ਨਹੀਂ, ਕੋਈ ਸਾਧਨ ਨਹੀਂ ਮਿਲਿਆ ਜੀ।
ਕੋਈ ਸਾਧਨ ਨਹੀਂ, ਜੇ ਸਾਧਨ ਟਾਈਮ ਨਾਲ ਮਿਲਦਾ ਤਾਂ ਟਾਈਮ ਤੱਕ ਪਹੁੰਚਦੀ ਆ।
ਹਾਂ, ਸਾਧਨ ਟਾਈਮ ਨਾਲ ਮਿਲ ਜਾਂਦਾ, ਹੋ ਸਕਦਾ ਉਹਨਾਂ ਦੀ ਜਾਨ ਬਚ ਜਾਂਦੀ। ਹਾਂਜੀ।
ਇਹ ਘਟਨਾ ਵਾਪਰੀ ਕਿਸ ਸਮੇਂ, ਰਾਤ ਸਮੇਂ, ਦਿਨ ਸਮੇਂ ਜੀ?
ਰਾਤ ਸਮੇਂ, ਹਾਂਜੀ।
ਪਹਿਲਾਂ ਵੀ ਕਿਸਮਤ ਮਾੜੀ ਸੀ, ਘਰ ਦੇ ਜੀ ਬਿਮਾਰ ਆ, ਪਾਣੀ ਦੇ ਹੇਰਵੇ ਨਾਲ ਹੋਏ ਆ। ਮਾਤਾ ਵੀ ਤੁਰ ਗਈ ਆ, ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ। ਜਿਸ ਤਰ੍ਹਾਂ ਅੱਗੇ ਦਵਾਈ ਚੱਲਦੀ ਸੀ ਤੇ ਕੁਛ ਟਾਈਮ ਤੱਕ ਕੱਢ ਜਾਂਦੇ। ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ, ਕੋਈ ਆਹੀ ਤੇ ਨਹੀਂ ਸੁਣਿਆ ਅਜੇ ਤੱਕ ਕਿ ਕਿਸੇ ਨੇ ਘਰ 'ਚ ਸੰਸਕਾਰ ਕੀਤਾ ਹੋਊਗਾ। ਸਾਡੇ ਸਿਵੇ ਵੇਖੋ ਜਾ ਕੇ, ਨਕਾ ਨੱਕ ਡੁੱਬੇ ਪਏ ਆ। ਕੋਈ ਇੱਥੇ ਸੁੱਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸੇ ਨੂੰ ਲਿਜਾ ਸਕੀਏ। ਜੇ ਟਾਈਮ ਸਿਰ ਚੱਲ ਜਾਂਦੀ ਤੇ ਖਰਿਆ ਬਚ ਜਾਂਦੀ। ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ, ਅਜੇ ਮਾਤਾ ਦਾ ਸਵੇਰੇ ਚੌਥਾ ਵਾ, ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ। ਆਖਰੀ ਸਾਹ ਤੇ ਆ ਕਿ ਜਿੱਦਾਂ ਉੱਪਰ ਹਿੱਕ ਤੇ ਸਾਹ ਨੇ ਉਹਨਾਂ ਦੇ। ਸਾਨੂੰ ਤੇ ਗਰੀਬੀ ਲੈ ਗਈ। ਗਰੀਬ ਹੈਗੇ ਨਹੀਂ ਸਾਂ ਗਰੀਬ, ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ, ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ। ਸਾਡਾ ਤੇ ਜਿਸ ਤਰ੍ਹਾਂ ਗਲ ਘੁੱਟਣ ਵਾਲੀ ਗੱਲ ਹੈ ਕਿ ਇੱਥੇ ਰਹਿਣੇ ਨਹੀਂ ਚਾਹੀਦੇ, ਤੇ ਜੇ ਇਹਨਾਂ ਨੂੰ ਪਾਣੀ ਵਾਸਤੇ ਥਾਂ ਚਾਹੀਦਾ ਵਾ ਤੇ ਫਿਰ ਸਾਨੂੰ ਦੇ ਦੇਣ ਸਾਡੀਆਂ ਜ਼ਮੀਨਾਂ ਦੇ ਪੈਸੇ ਤੇ ਅਸੀਂ ਚੱਲ ਜਾਈਏ ਇੱਥੋਂ। ਵੋਟਾਂ ਲੈਣ ਨੂੰ ਸਾਰੇ ਆ ਜਾਂਦੇ ਆ ਤੇ ਉਹ ਤਰ੍ਹਾਂ ਆ ਸਰਕਾਰ ਪਹਿਲੇ ਆਂਦੇ ਸੀ ਅਕਾਲੀਆਂ ਦੀ ਸਰਕਾਰ ਨਹੀਂ ਚੰਗੀ, ਕਾਂਗਰਸ ਆ ਜਾਣ, ਕਾਂਗਰਸ ਨਹੀਂ ਚੰਗੀ, ਹੁਣ ਇਹ ਤੀਜਾ ਬੰਦਾ ਤੇ ਜੇ ਝਾੜੂ ਵਾਲਾ ਵਾੜ ਲਿਆ ਤੇ ਫੇਰ ਕਿਹੜਾ ਅਸੀਂ ਸੋਗ ਪਾ ਲਿਆ। ਤੀਜਾ ਰਲਿਆ ਤੇ ਘਰ ਗਲਿਆ, ਸਾਨੂੰ ਤੇ ਗਾਲਤਾ ਵਾ। ਸਾਡੀ ਕਿਤੇ ਵੀ ਸੁਣਵਾਈ ਨਹੀਂ ਗੀ। ਕੀ ਸਾਨੂੰ ਸਰਕਾਰ ਦੇਗੀ? ਭਗਵੰਤ ਮਾਨ ਆਇਆ, ਕੀ ਦਿੱਤਾ ਸਾਨੂੰ? ਗੱਡੀ ਚੋਂ ਨਹੀਂ ਉਤਰਿਆ ਵੀ। ਇਸ ਤਰ੍ਹਾਂ ਕਿਸੇ ਦੇ ਹਾਲਾਤ ਪੁੱਛਣ ਆਈਦੇ ਆ। ਜੇ ਮੋਦੀ ਆਇਆ ਤੇ ਉਹਨੇ ਤਾਂ ਉਹ ਉੱਤੋਂ ਫੋਟੋ ਪਾ ਦਿੱਤੀ। ਇਸ ਤਰ੍ਹਾਂ ਕਿਸੇ ਦੇ ਹਾਲਾਤ ਪੁੱਛੀਦੇ ਆ। ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦੇ। ਉਦੋਂ ਕਿਸ ਤਰ੍ਹਾਂ ਲੈਂਦੇ ਕੇ ਲੈਣੇ ਹੁੰਦੀਆਂ ਵੋਟਾਂ, ਉਦੋਂ ਕਿਸ ਤਰ੍ਹਾਂ ਸਾਰਿਆਂ ਦੇ ਘਰ ਘਰ ਜਾਂਦੇ, ਉਦੋਂ ਘਰ ਦੇ ਪੈਂਦੇ। ਹੁਣ ਗੋਲੀ ਦਾ ਡਰ ਲੱਗਦਾ ਕਿ ਸਾਨੂੰ ਕੋਈ ਮਾਰ ਨਾ ਦਵੇ, ਤੇ ਇੱਥੋਂ ਦੇ ਲੋਕ ਤੇ ਅੱਕੇ ਸੜੇ ਫਿਰਦੇ ਆ ਸਰਕਾਰਾਂ ਤੋਂ।
ਆਪਣੇ ਮੇਰਾ ਨਾਮ ਡਾਕਟਰ ਨਰਵੈਲ ਸਿੰਘ, ਪਿੰਡ ਮੇਰਾ ਸਾਂਗਰਾ ਜੀ। ਮਜਬੂਰੀ ਦੇ ਕਾਰਨ ਹੀ ਸਾਨੂੰ ਆਪਣੇ ਤਾਈ ਜੀ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ, ਕਿਉਂਕਿ ਪਾਣੀ ਦੇ ਨਾਲ ਹਾਲਾਤ ਜਿਹੜੇ ਸੀ ਉਹ ਬਹੁਤ ਜ਼ਿਆਦਾ ਖਰਾਬ ਹੋਏ ਸੀ। ਸਿਵੇ ਜਿਹੜੇ ਸਾਡੇ ਉਹਦੇ ਵਿੱਚ ਵੀ ਪਾਣੀ ਚਾਰ ਚੁਫੇਰੇ ਪਾਣੀ, ਨਹੀਂ ਸੀ ਕੋਈ ਕਿਤੇ ਜਾਣ ਜੋਗਾ, ਨਹੀਂ ਸੀ ਕੋਈ ਆਉਣ ਜੋਗਾ, ਨਾ ਕੋਈ ਇੰਤਜ਼ਾਮ ਹੀ ਗੜਬੋਟਾਂ ਦਾ ਜਿਹੜਾ ਕਰਕੇ ਅਸੀਂ ਕੋਈ ਪੰਜ ਸੱਤ ਬੰਦੇ ਲਿਜਾ ਕੇ ਉੱਥੇ ਕਰ ਲੈਂਦੇ। ਸਾਰੇ ਥਾਂ ਦੇ ਜਿੱਥੇ ਉੱਚਾ ਥਾਂ ਕਰਕੇ ਸੰਸਕਾਰ ਕਰੀਦਾ, ਉਹਦੇ ਉੱਤੇ ਵੀ ਪਾਣੀ, ਚਿੱਕੜ, ਖੋਬਾ, ਬਹੁਤ ਜ਼ਿਆਦਾ ਮੰਦਾ ਹਾਲਾਤ ਸੀ। ਮੰਦੇ ਹਾਲਾਤਾਂ ਦੇ ਕਾਰਨ ਹੀ ਸਾਨੂੰ ਇੱਥੇ ਮਜਬੂਰੀ ਕਾਰਨ ਹੀ ਘਰ ਦੇ ਬਾਹਰਲੇ ਬੰਨੇ ਨਾਲ ਹੀ ਸੰਸਕਾਰ ਜਿਹੜਾ ਸੀ ਉਹ ਕਰਨਾ ਪਿਆ ਜੀ।
ਬਿਆਸ ਦਰਿਆ ਲਗਾਤਾਰ ਕਹਿਰ ਵਰਪਾ ਰਿਹਾ ਹੈ, ਕਿਵੇਂ ਦੇਖਦੇ ਹੋ?
ਬਿਆਸ ਦਰਿਆ ਲਗਾਤਾਰ ਹੀ ਕਹਿਰ ਢਾਹ ਰਿਹਾ, ਪਾਣੀ ਜ਼ਿਆਦੇ ਤੋਂ ਜ਼ਿਆਦਾ ਰੋਜ਼ ਦੀ ਰੋਜ਼ ਪਾਣੀ ਵਧ ਹੀ ਰਿਹਾ। ਐਂ ਜਾਪਦਾ ਜਿਵੇਂ ਹਰੀਕੇ ਤੋਂ ਪਾਣੀ ਬੰਦ ਕਰਕੇ ਪਹਿਲਾਂ ਸਾਨੂੰ ਇੱਧਰ ਮਾਰਿਆ ਜਾਂਦਾ ਤੇ ਮੁੜ ਕੇ ਜਦੋਂ ਸਾਡੇ ਵਾਲਾ ਕੰਮ ਹੋ ਜਾਂਦਾ, ਮੁੜ ਕੇ ਅਗਲੇ ਬੰਨੇ ਨੂੰ ਤੋਰਿਆ ਜਾਂਦਾ ਪਾਣੀ ਇਹ।
ਫੇਰ ਕੋਈ ਆਵਾਜ਼ ਨਹੀਂ ਪੁੱਛਦਾ। ਹੁਣ ਆਹ ਚੌਥਾ ਪੰਜਵਾਂ ਦਿਨ ਹੋ ਗਿਆ, ਪਾਣੀ ਰੋਜ਼ ਤੋਂ ਹੀ ਰੋਜ਼ ਤੋਂ ਹੀ ਦੋ ਦੋ ਚਾਰ ਚਾਰ ਉਂਗਲਾਂ ਪਾਣੀ ਚੜ੍ਹਦਾ ਆਉਂਦਾ ਤੇ ਜਦੋਂ ਪਾਣੀ ਸਾਡੇ ਅੰਦਰਾਂ 'ਚ ਵੜ ਗਿਆ ਤੇ ਫੇਰ ਇਹਨਾਂ ਅਗਲਿਆਂ ਨੂੰ ਪਾਣੀ ਛੱਡਣਾ ਸ਼ੁਰੂ ਕਰ ਦੇਣਾ। ਇਹ ਸਰਕਾਰ ਨੂੰ ਵੀ ਇਸ ਚੀਜ਼ ਦੀ ਆਨੇ ਆ ਚੇਤਾਵਨੀ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਦਿੰਦੇ ਆ, ਨਾ ਕਿਸਾਨ ਨੂੰ ਮਾਰਿਆ ਜਾਵੇ, ਨਾ ਲੁੱਟਿਆ ਜਾਵੇ, ਨਾ ਕੁੱਟਿਆ ਜਾਵੇ। ਗਰੀਬ ਕਿਸਾਨ ਦੀ ਜਿਹੜੀ ਕੋਈ ਵੀ ਕਾਰੋਬਾਰੀ ਆ, ਦੁੱਖ ਦਰਦੀ, ਉਹ ਇੱਥੇ ਆਣ ਕੇ ਸੁਣੀ ਜਾਵੇ। ਮੌਜੂਦਾ ਅਫਸਰ ਆ, ਜੋ ਵੀ ਪ੍ਰਸ਼ਾਸਨ ਆ, ਉਹ ਵੀ ਆਣ ਕੇ ਸਾਡੀ ਗਰੀਬਾਂ ਦੀ ਸਾਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।